ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਲਓ ਜੀ, ਕਣਕ ਦੀ ਬਿਜਾਈ ਲਈ ਅੱਜ ਲੱਗ ਰਿਹਾ ਪੂਰਾ ਜ਼ੋਰ ਸਾਡਾ। ਸਾਰਾ ਸੰਦ ਸੰਧੇੜਾ ਅੱਜ ਇੱਕੇ ਵਾਹਣ ਚ ਵਾੜਤਾ ਲਿਆ ਕੇ। ਆਹ ਸਵਰਾਜ ਫਿਰਦਾ ਇੱਧਰ, ਆਹ ਛਪੰਜਾ ਤੀਹ ਫਿਰਦਾ, ਉਹ ਗਾਹਾਂ ਛੱਤੀ ਤੀਹ ਤੁਰਿਆ ਜਾਂਦਾ। ਤੇ ਅੱਜ ਇਹਨੂੰ ਹੱਥ ਨੂੰ ਤਿਆਰ ਕਰਕੇ ਕੱਲ੍ਹ ਨੂੰ ਬਿਜਾਈ ਤੇ ਕਰ ਦੇਣਾ। ਕੰਮ ਬੜੀ ਖਿੱਚਦਾ ਅੱਜ, ਲੱਗੇ ਹੋਏ ਆ ਵੀ ਅੱਜ ਜਿੰਨਾ ਨਿਬੜਦਾ ਕੰਮ ਨਿਬੇੜਿਆ ਜਾਵੇ। ਹਾਂਜੀ ਦੋਸਤੋ, ਅੱਜ ਦੀ ਜਿਹੜੀ ਵੀਡੀਓ ਹੈ ਇਹ ਪਾਣੀ ਦਾ ਪਾਣੀ ਤੇ ਤੇਲ ਦਾ ਤੇਲ ਕਰ ਦੂਗੀ। ਯਾਨੀ ਕਿ ਅੱਜ ਆਪਾਂ ਤੁਹਾਨੂੰ ਦੱਸਾਂਗੇ ਵਾਹ ਵਹਾਈ ਤੇ ਕਿੰਨਾ ਖਰਚਾ ਤੇਲ ਦਾ ਆ ਜਾਂਦਾ ਤੇ ਕਿਉਂ ਜ਼ਰੂਰੀ ਆ ਵਾਹ ਵਹਾਈ ਕਰਨੀ ਹੈ ਨਾ। ਕਈ ਕਹਿੰਦੇ ਐਵੇਂ ਤੇਲ ਫੂਕੀ ਜਾਂਦੇ ਆ, ਤੇ ਹੁਣ ਤੁਹਾਨੂੰ ਮੈਂ ਦੱਸ ਦਿੰਦਾ ਇਹ ਤੇ ਆਪਾਂ ਕੀ ਕੁਛ ਕਰਤਾ। ਸਾਰੀ ਵੀਡੀਓ ਧਿਆਨ ਨਾਲ ਦੇਖ ਲਿਓ ਤੇ ਕਮੀ ਪੇਸ਼ੀ ਹੋਈ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਬਾਕੀ ਆਪਾਂ ਵਾਹ ਵਹਾਈ ਤੋਂ ਲੈ ਕੇ ਬਿਜਾਈ ਤੱਕ ਦਾ ਸਾਰਾ ਖਰਚਾ ਜਿਹੜਾ ਤੁਹਾਨੂੰ ਦੱਸਾਂਗੇ ਵੀ ਕਿੰਨਾ ਇਹਦੇ ਤੇਲ ਦਾ ਖਰਚਾ ਆ ਜਾਂਦਾ ਕਿੱਲੇ ਤੇ। ਤੇ ਸੱਤ ਕਿੱਲਿਆਂ ਦਾ ਇਹ ਲੰਮਾ ਪਟਾ, ਇੱਧਰ ਦਰਖਤ ਦਿਖ ਰਹੇ ਹੋਣੇ ਤੁਹਾਨੂੰ, ਦਰਖਤਾਂ ਤੋਂ ਲੈ ਕੇ ਇੱਧਰ ਵੀ ਦਰਖਤ ਦਿਖ ਰਿਹਾ, ਇੱਕ ਤੁਹਾਨੂੰ ਸਪੈਦਾ ਖੜਾ ਦਿਖਾਈ ਦੇ ਰਿਹਾ ਹੋਣਾ, ਉੱਥੋਂ ਤੱਕ ਸੱਤ ਕਿੱਲਿਆਂ ਦਾ ਪਟਾ ਬਣਦਾ। ਸੱਤ ਕਿੱਲਿਆਂ ਦੇ ਵਿੱਚ ਪਹਿਲਾਂ ਤਵੀਆਂ ਮਾਰੀਆਂ, ਤਵੀਆਂ ਮਾਰ ਕੇ ਜਿਹੜਾ ਆਪਾਂ ਸੁਹਾਗਾ ਮਾਰਿਆ ਸੀਗਾ, ਸੁਹਾਗੇ ਦੇ ਉੱਤੇ ਹੁਣ ਆਹ ਟਰੈਕਟਰ ਜਿਹੜਾ ਚੁੰਝੂ ਮਾਰ ਰਿਹਾ ਤੇ ਟੈਂਕੀਆਂ ਫੁੱਲ ਕਰਕੇ ਤੋਰੇ ਆ ਤਿੰਨੇ ਟਰੈਕਟਰ। ਤਿੰਨੇ ਟਰੈਕਟਰਾਂ ਦਾ ਖਰਚਾ ਆਪਾਂ ਤੁਹਾਨੂੰ ਦੱਸਾਂਗੇ ਕਿੱਲੇ ਦਾ ਕਿੰਨਾ ਆਉਂਦਾ ਬਿਜਾਈ ਤੱਕ। ਤੇ ਫਿਰ ਆਪਾਂ ਹਿਸਾਬ ਲਾਵਾਂਗੇ ਵੀ ਸੁਪਰ ਸੀਡਰ ਦਾ ਫਾਇਦਾ ਹੈ ਜਾਂ ਵਾਹ ਵਹਾਈ 'ਚ ਫਾਇਦਾ। ਤੇ ਆਹ ਚੁੰਝੂ ਮਾਰ ਰਹੇ ਹਾਂ ਹੁਣ ਆਪਾਂ, ਸੁਹਾਗੇ ਤੋਂ ਬਾਅਦ ਚੁੰਝੂ। ਲਓ ਜੀ, ਚੁੰਝੂ ਵੱਜ ਚੁੱਕੇ ਆ।
ਉਹਦੇ ਮਗਰੀ ਇੱਕ ਵਾਰ ਫੇਰ ਸੁਹਾਗਾ ਸੁਹਾਗਾ ਵੱਜ ਰਿਹਾ ਚੁੰਝੂ ਤੋਂ ਬਾਅਦ। ਆ ਚੁੰਝੂ ਵੱਜ ਗਏ, ਚੁੰਝੂ ਤੋਂ ਬਾਅਦ ਆ ਸੁਹਾਗਾ, ਸੁਹਾਗਾ ਵੱਜਣ ਤੋਂ ਬਾਅਦ ਇਹ ਤੇ ਰੂਟਾਵੀਟਰ ਚੱਲੂਗਾ। ਐਂ ਕਾਹਤੋਂ ਖੜ ਗਏ? ਆਹ ਚੱਲੀ ਜਾਂਦਾ ਜੀ। ਤੇ ਚਾਹ ਆ ਗਈ, ਚਾਹ ਆ ਗਈ ਹੋਣੀ, ਚਾਹ ਪੀਂਦੇ ਆ ਮਿੱਤਰੋ। ਤੇ ਉਹ ਸੁਹਾਗਾ ਵੱਜਿਆ ਚੁੰਝੂ ਦੇ ਮਗਰ ਤੇ ਸੁਹਾਗੇ ਦੇ ਮਗਰ ਆਹ ਵੱਜ ਰਿਹਾ ਰੂਟਾਵੀਟਰ। ਤੇ ਦੇਖੋ ਬਾਣ ਬਣਦੀ ਹੈ ਨਾ ਗੱਲ। ਤੇ ਹੁਣ ਦੋ ਸੁਹਾਗੇ ਮਾਰਤੇ ਤੇ ਤਾਂ ਜਮਾਂ ਐਂ ਸਵਾਦ ਆਜੂ। ਤਾਂ ਚਾਹ ਚੂ ਪੀਂਦੇ ਆ, ਫਿਰ ਕਰਦੇ ਆ ਗੱਲਬਾਤ। ਲਾ ਤੇ ਉਹਨਾਂ ਦਾ ਮੋੜ ਕੇ ਟਰੈਕਟਰ ਤੁਰ ਪਏ ਕੋਠੇ ਕੰਨੀ ਨੂੰ। ਲਓ ਜੀ ਮਿੱਤਰੋ, ਪੀ ਕੇ ਚਾਹਾਂ ਕਰਕੇ ਸਲਾਹਾਂ ਫੇਰ ਤੁਰ ਪਏ ਆ ਖੇਤ ਦੇ ਵੱਲ ਨੂੰ। ਤੇ ਮੈਂ ਤੇ ਚਾਚੇ ਦੀ ਵਾਰੀ ਆ ਪਰਾਲੀ ਰੋਲਣ ਦੀ ਜਿਹੜੀ ਵਿੱਚ ਰਹਿ ਜਾਂਦੀ ਆ। ਤੇ ਅੱਜ ਵਾਹਣ ਤਿਆਰ ਕਰਨਾ ਸੱਤ ਕਿੱਲੇ, ਤੇ ਸਵੇਰ ਦੇ ਲੱਗੇ ਹੋਏ ਆ ਤੇ ਚਾਹਾਂ ਨਾਲ ਰੱਜ ਲਏ। ਤੇ ਹੁਣ ਕਰਦੇ ਆ ਅੱਗੇ ਦੀ ਤਿਆਰੀ। ਲਓ ਜੀ ਮਿੱਤਰੋ, ਮੰਨ ਜੋ ਇੱਧਰ ਰੂਟਾਵੀਟਰ ਲੱਗੀ ਜਾਂਦਾ ਤੇ ਉਧਰ ਸੁਹਾਗਾ ਤੇ ਚੁੰਝੂ ਖਿੱਚਦੇ। ਚਾਹ ਚੂ ਪੀ ਲਈ, ਟਾਇਟ ਆ ਸਰੀਰ, ਤੇ ਮੈਂ ਕੰਘਾ ਫੜਾਇਆ ਵਾਂ। ਤੇ ਅਸੀਂ ਮਿੱਤਰੋ ਪਰਾਲੀ ਚੱਕਣੀ ਆ, ਵਿੱਚ ਜਿਹੜੇ ਗੁੱਛੇ ਜੇ ਬਣ ਜਾਂਦੇ ਆ ਕਦੇ ਕਦੇ
ਕੱਢਦੇ ਅੰਦਰੋਂ ਇਹਨੂੰ ਕਹਿੰਦਾ ਲਾਲ ਗਿਰੀ ਬਾਹਰ।
ਨਿਕਲਦੀ ਆ ਗਿਰੀ।
ਹਾਂ,
ਤੇ ਚੁੰਝੂ ਲਾਉਣੇ ਆ, ਕਹਿੰਦੇ ਗਿਰੀ ਕੱਢਣੀ ਆ ਥੱਲਿਓਂ, ਲਾਲ ਗਿਰੀ ਜਿਹੜੀ ਕਹਿੰਦੇ। ਦਿਖਾਵੇ ਮੁੰਡਾ ਕਿਹੜੀ ਆ ਲਾਲ ਗਿਰੀ। ਆਹ ਪਈ ਆ ਦੇਖੋ।
ਇਹਨੂੰ ਕਹਿੰਦੇ ਏਡੇ ਏਡੇ ਲਾਲ ਗਿਰੀ ਦੇ ਪੱਥਰ ਆਉਂਦੇ ਆ ਕਹਿ ਦੇ।
ਤੇ ਬਾਕੀ ਸਹਿਜ ਮਤ ਨਾਲ ਟਰੈਕਟਰ ਚਲਾਓ ਹਨਾ।
ਠੀਕ ਹੈ ਚਾਈ।
ਤੇ ਕੋਈ ਐ ਨਹੀਂ ਹੈਗਾ ਸਟੰਟਬਾਜ਼ੀ ਕਰਨੀ ਆਪਾਂ। ਮੰਡੀਰ ਜੀ ਦਾ ਆਪਣੇ ਨਾਲ ਹੈ ਨਹੀਂ, ਸਟੰਟ ਵਾਲੇ ਆਪਣੇ ਹੈਗੇ ਕੰਮ ਵਾਲੇ। ਟਰੈਕਟਰ ਹੁੰਦੇ ਆ ਕੰਮ ਖਾਤਰ, ਸਟੰਟਾਂ ਖਾਤਰ ਨਹੀਂ ਹੁੰਦੇ। ਆਹ ਦੇਖੋ, ਇਹ ਕੱਢਦੇ ਗਿਰੀ, ਲਾਲ ਗਿਰੀ। ਮੰਨ ਜੋ ਚੋਬਰੋ, ਮੰਨ ਜੋ, ਮੈਂ ਆ ਗਿਆ। ਮੇਰੇ ਆਉਂਦੇ ਨੂੰ ਬਾਹ ਦੇ ਉੱਤੇ ਤਿਆਰ ਕਰ ਦਿਓ ਬਸ ਸਮਾਨ।
ਜਾ ਅੰਦਰ ਕਹਿੰਦਾ ਹਾਂ।
ਚੱਲ ਕੱਢ ਸੁਹਾਗਾ, ਇਹਦੇ ਮਗਰ ਰੂਟਾਵੀਟਰ ਪਾਉਣੇ ਆਪਾਂ। ਲਓ ਜੀ, ਇਹਦੇ ਮਗਰ ਪਵਾ ਕੇ ਲਿਆਉਣੇ ਰੂਟਾਵੀਟਰ, ਸੁਹਾਗਾ ਉਹਦੇ ਨਾਲ ਮਾਰਾਂਗੇ ਚੁੰਝੂ ਮਾਰਨ ਤੋਂ ਬਾਅਦ। ਲੈ ਮਿੱਤਰੋ, ਰੂਟਾਵੀਟਰ ਮਾਰੀ ਜਾਂਦਾ ਝੋਟਾ ਤੇ ਉਧਰੋਂ ਛੱਤੀ ਤੀਹ ਵੀ ਰੂਟਾਵੀਟਰ ਤੇ ਲਾਤਾ ਤੇ ਮਗਰ ਹੀ ਸੁਹਾਗਾ ਲਾ ਦਾਂਗੇ ਛਪੰਜਾ ਤੀਹ ਨਾਲ। ਤੇ ਅੱਜ ਕੰਮ ਨਿਬੇੜ ਹੀ ਦੇਣਾ, ਵਾਹਣ ਤਿਆਰ ਕਰਕੇ ਜਿੰਦਰਾ ਜਿੰਦਰਾ ਲਾ ਕੇ ਬੀਜਣ ਤੇ ਕਰ ਦੇਣਾ, ਤੜਕੇ ਬੀਜ ਦਿਆਂਗੇ ਸੰਦੇਹਾਂ। ਤੇ ਕੰਮ ਜਮਾਂ ਜ਼ੋਰਾਂ ਤੇ ਚੱਲੀ ਜਾਂਦਾ ਮਿੱਤਰੋ। ਲਓ ਜੀ, ਦੋ ਵੱਜ ਗਏ ਤੇ ਚਾਹ ਬਣਾਉਣ ਲੱਗੇ ਆ ਮੁੰਡੇ। ਧਰ ਲਈ ਚਾਹ ਮੁੰਡਿਓ? ਆਹ ਗੁੜ ਕਿੱਥੋਂ ਲਿਆਂਦਾ ਓਏ?
ਟੁੱਟਦਾ ਨਹੀਂ, ਗੜਾਸਾ ਭਾਲਦਾ ਫਿਰਦਾ।
ਇਹਨੂੰ ਐਂ ਕਰ, ਟਰੈਕਟਰ ਥੱਲੇ ਰੱਖ।
ਟਰੈਕਟਰ ਤੇ ਟਰੈਕ ਇਹਦਾ ਟਰੈਕਟਰ ਹੀ ਖਾਜੂ ਯਾਰ ਫਿਰ।
ਕਹਿੰਦਾ ਗੋੜਾ ਹੈ ਕਿ ਕੀ ਹੈ, ਦੇਖ। ਇਹਨੂੰ ਸਾਰੇ ਹੀ ਪਾ ਦੇ ਮੈਂ ਇਹ 'ਚ। ਇਹ ਕੱਪੜੇ 'ਚ ਲਪੇਟ ਕੇ ਬਣਾਇਆ ਹੋਇਆ ਨਾ ਇਹ।
ਉਰੇ ਜਦੋਂ ਅੱਧਾ ਕੁ ਖੁਰ ਗਿਆ ਉਦੋਂ ਕੱਢ ਲਈ ਯਾਰ।
ਹਾਂ ਲਾਈ ਆਹ ਕਿੱਲੀ ਪਈ ਤਾਂ ਹੈਗੀ ਕੋਲੇ ਚਾਚਾ ਯਾਰ, ਕਿੱਲੀ ਕੱਢ ਦੇ ਹੁੱਕ ਚੋਂ।
ਕਿਹੜੀ ਚੀਜ਼? ਇਹ ਕਿੱਥੋਂ ਭੰਨ ਦੂਗੀ?
ਕਿਉਂ ਕਿੱਲੀ ਨਹੀਂ ਭੰਨੂ, ਹੋਰ ਕਿਉਂ?
ਥੋੜੀ ਆ।
ਚਲੋ ਜੀ, ਗੁੜ ਭੰਨੀ ਜਾਂਦੇ ਆ ਤੇ ਚਾਹ ਬਣੀ ਜਾਂਦੀ ਆ। ਤਾਂ ਆਹ ਤਾਂ ਮੈਨੂੰ ਫੜਾ ਦੇ, ਮੈਂ ਰੱਖਿਆ ਪਤੀਲੀ ਬਸ ਖਲਿਆਰ ਨਾਲ ਦੀ। ਉਹ ਚਾਹ ਬਣੀ ਜਾਂਦੀ ਐ ਤੇ ਚੋਬਰ ਉਧਰ ਰੂਟਾਵੀਟਰ ਮਾਰੀ ਜਾਂਦੇ ਆ, ਬਾਣ ਬਿਲਕੁਲ ਤਿਆਰ ਕਰਤਾ।
ਆ ਜਿਹੜੀ ਜੀ ਖੇਤ ਦੀ ਬਣਦੀ ਆ ਨਾ, ਘਰੇ ਨਹੀਂ ਬਣਦੀ ਬੁੜੀਆਂ ਤੋਂ।
ਐ ਚਾਹ ਕਿੱਥੇ ਬਣਦੀ ਐ, ਘਰੇ ਨਹੀਂ ਬਣਦੀ ਜਿਹੜੀ। ਚਾਚਾ ਕਹਿੰਦਾ ਗੁੜ ਦੀ ਚਾਹ ਗੁੜ ਦੀ ਹੈ ਕਿ ਨਹੀਂ ਚਾਚਾ?
ਹਾਂਜੀ।
ਤੇ ਉਹ ਬਾਹਰਲਾ ਆਵਾਜ਼ ਉਹਨਾਂ ਨੂੰ ਕਹਾ ਜੇ ਰੋਟੀ ਰੂਟੀ ਛਕ ਲਓ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਤੇ ਅੱਜ ਦਾ ਆਗਾਜ਼ ਹੈ, ਠੰਡਾ ਆਗਾਜ਼ ਹੈ। ਚੌਦਾਂ ਨਵੰਬਰ, ਠੰਡ ਪੈ ਚੁੱਕੀ ਹੈ, ਧੁੰਦ, ਤੇ ਪਹੁੰਚ ਚੁੱਕੇ ਹਾਂ ਖੇਤ। ਅੱਜ ਬੀਜਦੇ ਹਾਂ ਕਣਕ। ਦੇਖੋ ਕਿਵੇਂ ਪਾਣੀ ਹੈ ਜਿਹੜਾ ਦਰਖਤਾਂ ਤੋਂ ਡਿੱਗ ਰਿਹਾ। ਪੋਹ ਮਾਘ ਵਾਲੀ ਠੰਡ ਹੈ ਜਿਹੜੀ ਅੱਜ ਪੈ ਚੁੱਕੀ ਆ। ਤੇ ਬੰਦੇ ਹੋਰ ਵੀ ਪਹੁੰਚੇ ਆ, ਗਾਹਾਂ ਦਿਖਾਉਣੇ ਆ ਤੁਹਾਨੂੰ, ਬੀਰ ਲਾਈ ਜਾਂਦੇ ਆ, ਕਰਦੇ ਆ ਗੱਲਬਾਤ। ਤੇ ਕੱਲ੍ਹ ਜਿਹੜੇ ਆਪਾਂ ਖੇਤ ਤਿਆਰ ਕਰ ਗਏ ਸੀਗੇ, ਤੇ ਆਹ ਹਜੇ ਪਰਾਲੀ ਚੱਕਣ ਵਾਲੀ ਪਈ ਹੈ। ਗੱਠਾਂ ਵਾਲੇ ਆਉਂਦੇ ਨਹੀਂ, ਅੱਗ ਲਾਉਣ ਨਹੀਂ ਦਿੰਦੇ। ਤੇ ਉੱਧਰ ਸਾਹਮਣੇ ਮੁੰਡੇ ਬੀਰ ਲਾਈ ਜਾਂਦੇ ਆ, ਚੱਲਦੇ ਉਹਨਾਂ ਕੋਲੇ। ਜਿੰਦਰਾ ਲਾਉਣ ਲੱਗ ਗਏ ਓਏ, ਉਹ ਮੁੰਡਿਓ ਲੈ ਜਿੰਦਰਾ ਲਾਉਣ ਲੱਗ ਗਏ। ਲਓ ਵੀ ਮਿੱਤਰੋ, ਸੰਦ ਸੰਦੇੜਾ ਲੈ ਕੇ ਪਹੁੰਚ ਚੁੱਕੇ ਆ। ਵੱਟਾਂ ਦੇ ਮੋਢੇ ਬੰਨ੍ਹ ਲਏ ਤੇ ਮਸ਼ੀਨ ਵੀ ਪਹੁੰਚ ਗਈ। ਬੀਰ ਲਾਉਣਾ ਸਟਾਰਟ ਕਰਦੇ ਆ ਤੇ ਝੋਟਾ ਤਿਆਰ ਆ ਜਾਵਾਂ। ਲੈ ਵੀ ਇੱਥੇ ਹਿੱਟ ਲਾ ਪੱਲੀ ਤੇ ਰਲਾ ਕੇ ਵੀ ਭਰ ਲਾ ਖੇਲ।
ਟਰਾਲੀ ਚ ਲਾ ਲੈਂਦੇ ਆ।
ਟਰਾਲੀ 'ਚ ਲੋਟ ਨਹੀਂ ਆਉਣਾ, ਟਰਾਲੀ 'ਚ ਰਲਾ ਗਈ।
ਉਹ ਨਾ ਬਾਹਰ।
ਲਓ ਜੀ, ਬੀਜ ਲਾ ਲਿਆ, ਕੰਮ ਚਲਾ ਲਿਆ ਹਨਾ, ਲੈ ਕੇ ਸਤਿਗੁਰੂ ਨਾਨਕ ਦਾ ਨਾਂ, ਕਿਉਂਕਿ ਸਤਿਗੁਰੂ ਨਾਨਕ ਖੇਤੀ ਕਰਦੇ ਰਹੇ ਆ ਤੇ ਪਹਿਲਾਂ ਨਾਂ ਉਹਨਾਂ ਦਾ ਧਿਆਇਆ ਜਾਂਦਾ। ਤੇ ਕੰਮ ਕਰਨ ਲੱਗਿਆ ਸਟਾਰਟ, ਸੱਚੇ ਪਾਤਸ਼ਾਹ ਮਿਹਰ ਰੱਖੇ। ਲਓ ਜੀ, ਸਤਿਗੁਰ ਦਾ ਨਾਂ ਲੈ ਕੇ ਸੱਚੇ ਪਾਤਸ਼ਾਹ ਦਾ ਬਿਜਾਈ ਦਾ ਕੰਮ ਕਰਤਾ ਸਟਾਰਟ। ਮਿਹਰ ਰੱਖੇ ਸੱਚੇ ਪਾਤਸ਼ਾਹ ਸਭ ਤੇ, ਚੜ੍ਹਦੀ ਕਲਾ 'ਚ ਰੱਖੇ ਸਭ ਨੂੰ। ਬਹੁਤ ਸੋਹਣਾ ਕੰਮ ਚੱਲੀ ਜਾਂਦਾ। ਲਓ ਜੀ, ਦੂਜਾ ਚੱਕਰ ਆਪਣਾ ਜਿਹੜਾ ਘੇਰਾ, ਘੇਰੇ ਲੋਟ ਆਪਾਂ ਕਣਕ ਬੀਜਦੇ ਹੁੰਦੇ ਆ, ਤੇ ਦੂਜਾ ਘੇਰਾ ਚੱਲ ਪਿਆ। ਲਓ ਜੀ, ਦਸ ਵੱਜ ਗਏ, ਪ੍ਰਸ਼ਾਦੇ ਆ ਚੁੱਕੇ ਆ। ਕੰਮ ਬ੍ਰੇਕ ਕਰਤਾ ਬ੍ਰੇਕਫਾਸਟ ਕਰਨ ਲਈ। ਚਲੋ ਆਜੋ, ਰੋਟੀ ਪਾਣੀ ਖਾਂਦੇ ਆ, ਫਿਰ ਕੰਮ ਸਟਾਰਟ ਕਰਦੇ ਆ। ਲਓ ਜੀ, ਮਾਰ ਸੈਲਫ।
ਗੱਠਾਂ ਨਾਲ ਗੱਲ ਕਰ, ਉਹ ਕਹਿੰਦਾ ਵੀ ਆ ਜਾ।
ਲਓ ਜੀ, ਪ੍ਰਸ਼ਾਦੇ ਛਕ ਲਏ ਤੇ ਕੰਮ ਚਲਾ ਦਈਏ ਅੱਗੇ। ਬੀ ਪਾਵਾਂਗੇ ਉੱਥੇ ਰੋਕ ਲਈ। ਆਪਾਂ ਮਸ਼ੀਨ ਦੇ ਮਗਰ ਤੁਰੇ ਹੋਏ ਆ ਤੇ ਚਾਚਾ ਨਾਲ ਦੀ ਨਾਲ ਬੀ ਰਲਾਈ ਜਾਂਦਾ, ਇੱਥੇ ਲਿਆ ਲਿਆ ਰੱਖੀ ਜਾਂਦਾ ਤੇ ਨਾਲ ਦੀ ਨਾਲ ਪਾਈ ਜਾਂਦੇ, ਕਿਉਂਕਿ ਆਪਾਂ ਕਣਕ ਬੀਜਦੇ ਹਾਂ ਘੇਰੇ ਲੋਟ, ਤੇ ਜਦੋਂ ਘੇਰਾ ਇੱਥੇ ਆ ਜਾਂਦਾ ਦੋ ਗੱਟੇ ਪੈ ਜਾਂਦੇ ਆ, ਤੇ ਦੋ ਦੋ ਗੱਟੇ ਕਰਕੇ ਇਸ ਲੋਟ ਬੀਜ ਰੱਖਿਆ ਹੋਇਆ। ਭਰ ਕੇ ਖੇਲ ਹੁਣ ਤੁਰਦੇ ਆ ਦੁਬਾਰੇ ਫੇਰ। ਦੇਖੀ ਕਰਤਾ ਸੀ ਉਹੀ ਕੰਮ।
ਤੈਨੂੰ ਪੂਰੀ ਅੱਛੇ
ਹਾਂ ਐ ਮਾਰਦਾ ਜ਼ੋਰ ਆ ਚਾ।
ਜਾ ਜਾ ਪਿੱਛੇ ਦਿੰਦਾ ਵਾ ਉਹਦਾ ਕੰਮ ਨਿਬੇੜਿਆ ਚੰਗਾ।
ਚਾਹ ਪਈ ਆ ਚਾ ਹੋਈ ਹੋਰ ਪੀ ਲੈਨੇ ਘੁੱਟ ਘੁੱਟ ਯਾਰ, ਠੰਡ ਆ, ਠੰਡ ਆ, ਚਾਹ ਬਿਨਾਂ ਨਹੀਂ ਸਰਦਾ।
ਪੀਣੀ ਆ, ਪੀਣੀ ਆ। ਚੱਲ ਫਿਰ ਚਾਹ ਦੀ ਘੁੱਟ ਘੁੱਟ ਪੀ ਕੇ ਪਿਆਲੀ।
ਉਹ ਜੀ, ਦੋ ਵਾਲੀ ਚਾਹ ਪੀ ਕੇ ਕੰਮ ਫੇਰ ਕਰਤਾ ਸਟਾਰਟ, ਤੇ ਦੋ ਗੇੜੇ ਰਹਿ ਗਏ ਤੇ ਕਣਕ ਬੀਜਤੀ ਜਾਵਾਂ। ਵਗ ਜਾ, ਵਗ ਜਾ। ਲਓ ਜੀ ਮਿੱਤਰੋ, ਅੱਜ ਦਾ ਕੰਮ ਨਿਬੜ ਗਿਆ, ਵੱਟਾਂ ਪੈ ਗਈਆਂ ਤੇ ਹੁਣ ਮੋਢੇ ਬੰਨਾਂਗੇ। ਕਣਕ ਬੀਜ ਕੇ ਅੱਜ ਦਾ ਕੰਮ ਨਿਬੜ ਗਿਆ। ਤੇ ਅੱਜ ਆਪਾਂ ਸੱਤ ਕਿੱਲੇ ਕਣਕ ਬੀਜੀ ਹੈ ਜੀ, ਜਿਹਦੇ ਆਪਾਂ ਮਸ਼ੀਨ ਦੇ ਮਗਰ ਮਗਰ ਰਹੇ ਹਾਂ, ਤੇ ਟੋਟਲ ਆਪਾਂ ਤੀਹ ਹਜ਼ਾਰ ਕਦਮ ਅੱਜ ਚੱਲੇ ਹਾਂ। ਤੇ ਧੰਨਵਾਦ ਜੀ ਵੀਡੀਓ ਦੇਖਣ ਲਈ, ਸ਼ੇਅਰ ਕਰ ਦਿਓ।